ਨੇੜਲੇ ਪਿੰਡ ਦੋਦੜਾ ਦੇ ਸਰਕਾਰੀ ਹਾਈ ਸਕੂਲ ਵਿਖੇ ਉਮੰਗ ਦੋ ਹਜ਼ਾਰ ਪੱਚੀ ਦੇ ਬੈਨਰ ਹੇਠ ਸਾਲਾਨਾ ਸਮਾਰੋਹ ਕਰਵਾਇਆ ਗਿਆ, ਜਿਸ ਦੌਰਾਨ ਸਕੂਲੀ ਵਿਦਿਆਰਥੀਆਂ ਵੱਲੋਂ ਕੋਰੀਓਗ੍ਰਾਫੀਆਂ, ਐਕਸ਼ਨ ਗੀਤ, ਨਾਟਕ, ਕਵਿਤਾ, ਕਵਿਸ਼ਰੀ, ਗਿੱਧਾ, ਭੰਗੜਾ ਪੇਸ਼ ਕਰਕੇ ਅਜਿਹਾ ਰੰਗ ਬੰਨ੍ਹਿਆ ਕਿ ਪ੍ਰੋਗਰਾਮ ਲਗਾਤਾਰ ਚਾਰ ਘੰਟੇ ਚੱਲਦਿਆਂ ਮਾਪਿਆਂ ਨੇ ਖੂਬ ਆਨੰਦ ਲਿਆ। ਅੱਜ ਦੇ ਇਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਚਰਨਜੀਤ ਸਿੰਘ ਅੱਕਾਵਾਲੀ, ਜ਼ਿਲ੍ਹਾ ਸਿੱਖਿਆ ਅਫਸਰ ਭੁਪਿੰਦਰ ਕੌਰ ਤੇ ਹਲਕਾ ਸਿੱਖਿਆ ਕੋਆਰਡੀਨੇਟਰ ਮਾਸਟਰ ਸੁਭਾਸ਼ ਨਾਗਪਾਲ ਵਿਸ਼ੇਸ਼ ਤੌਰ ਪੁੱਜੇ। ਇਸ ਪ੍ਰੋਗਰਾਮ ਦੀ ਸ਼ੁਰੂਆਤ ਸ਼ਬਦ ਗਾਇਨ ਅਤੇ ਸਿੱਖ ਧਰਮ ਦੇ ਮਾਰਸ਼ਲ ਆਰਟ ਵਜੋਂ ਜਾਣੇ ਜਾਂਦੇ ਗੱਤਕੇ ਨਾਲ ਕੀਤੀ ਗਈ। ਇਸ ਮੌਕੇ ਸਕੂਲ ਵੱਲੋਂ ਆਪਣੇ ਸਕੂਲ ਦੀਆਂ ਪ੍ਰਾਪਤੀਆਂ ਬਾਰੇ ਜਾਣਕਾਰੀ ਦਿੱਤੀ ਗਈ।
ਅ- ਅੱਜ ਸਰਕਾਰੀ ਹਾਈ ਸਕੂਲ ਦੋਦੜਾ ਵਿਖੇ ਸਕੂਲ ਦੇ ਵਿੱਚ ਸਾਲਾਨਾ ਸਮਾਰੋਹ ਤੇ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾ ਰਿਹਾ। ਇਸ ਦਾ ਨਾਮ ਹੈ ਉਮੰਗ ਦੋ ਹਜ਼ਾਰ ਪੱਚੀ। ਇਸ ਵਿੱਚ ਸਕੂਲ ਦੇ ਬੱਚੇ ਜਿੱਥੇ ਰੰਗਾਰੰਗ ਪ੍ਰੋਗਰਾਮ, ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨਗੇ, ਉੱਥੇ ਹੀ ਅ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਪ੍ਰਿੰਸੀਪਲ ਸ਼੍ਰੀ ਬੁੱਧਰਾਮ ਜੀ ਐਮਐਲਏ ਤੇ ਸ਼੍ਰੀ ਚਰਨਜੀਤ ਸਿੰਘ ਚਰਨਜੀਤ ਸਿੰਘ ਜੀ ਅੱਕਾਂਵਾਲੀ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ, ਸ਼੍ਰੀਮਤੀ ਭੁਪਿੰਦਰ ਕੌਰ ਜੀ ਡੀਓ, ਡਾਕਟਰ ਬੂਟਾ ਸਿੰਘ ਜੀ ਸੇਖੋਂ ਅਸਿਸਟੈਂਟ ਡਾਇਰੈਕਟਰ ਤੇ ਇਸ ਇਲਾਕੇ ਦੀਆਂ ਮਾਣਮੱਤੀਆਂ ਹਸਤੀਆਂ, ਇਸ ਪਿੰਡ ਦੇ ਸਰਪੰਚ ਸ਼੍ਰੀਮਤੀ ਮਹਿੰਦਰ ਕੌਰ ਜੀ ਤੇ ਗ੍ਰਾਮ ਪੰਚਾਇਤ, ਸਮੁੱਚੀ ਐਸਐਮਸੀ ਕਮੇਟੀ, ਇਸ ਪਿੰਡ ਦੇ ਟੀਚਰ ਸਾਹਿਬਾਨ ਪਹੁੰਚ ਰਹੇ ਨੇ। ਤਾਂ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਆ ਇੱਕ ਸਰਕਾਰੀ ਸਕੂਲ ਦੇ ਵਿੱਚ ਅ, ਇਸ ਇਲਾਕੇ ਦੇ ਵਿੱਚ ਪਹਿਲੀ ਵਾਰ ਹੋ ਰਿਹਾ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਆ, ਉਹਨਾਂ ਦੇ ਵਿੱਚ ਟੈਲੈਂਟ ਬਹੁਤ ਹੁੰਦਾ, ਪਰੰਤੂ ਉਹਦੀ ਪਹਿਚਾਣ ਨਹੀਂ ਕੀਤੀ ਜਾਂਦੀ, ਉਹਨਾਂ ਨੂੰ ਢੁਕਵਾਂ ਪਲੇਟਫਾਰਮ ਨਹੀਂ ਦਿੱਤਾ ਜਾਂਦਾ। ਤਾਂ ਅਸੀਂ ਅ, ਸਮੁੱਚੀ ਟੀਮ ਦੇ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਪਿੰਡ ਵਾਸੀਆਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ।
ਦੋਦੜਾ ਸਕੂਲ ਦਾ ਦੇਖੋ ਤੁਸੀਂ ਦਿੱਖ ਦੇਖੋ, ਬਹੁਤ ਵਧੀਆ ਦਿੱਖ ਹੈ ਬੱਚਿਆਂ ਦੇ। ਅਸੀਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਸਰਕਾਰੀ ਸਕੂਲਾਂ ਵਿੱਚ ਇਹੋ ਜਿਹੀ ਦਿੱਖ ਹੋ ਜੂਗੀ। ਪ੍ਰਾਈਵੇਟ ਸਕੂਲ ਵੀ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਸੋ ਸਾਡੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜਿੰਨਾ ਐਜੂਕੇਸ਼ਨ ਨੂੰ ਇੱਕ ਕ੍ਰਾਂਤੀ ਤੌਰ ਤੇ ਲੈ ਰਹੀ ਹੈ ਔਰ ਵੱਡੀ ਪੱਧਰ ਤੇ ਕਮਰਿਆਂ ਵਾਸਤੇ, ਚਾਰ ਦੀਵਾਰੀਆਂ ਵਾਸਤੇ, ਇੱਕ ਹੋਰ ਵਾਸਤੇ ਟੀਐਲਈ ਮਤਲਬ ਹੋਇਆ ਬਾਲਾ ਗ੍ਰਾਂਟ, ਟੀਐਲਐਮ ਗ੍ਰਾਂਟ, ਹਰੇਕ ਕਿਸਮ ਦੀ ਜਿਹੜੀ ਗ੍ਰਾਂਟ ਹੈ ਉਹ ਜਾਰੀ ਕੀਤੀ ਜਾ ਰਹੀ ਹੈ। ਸਾਨੂੰ ਆਸ ਹੈ ਕਿ ਜਿਹੜੀ ਅਸੀਂ ਕ੍ਰਾਂਤੀ ਹੈ ਇਹ ਇਹ ਬੱਚਿਆਂ ਦੇ ਬੌਧਿਕ ਵਿਕਾਸ ਵਾਸਤੇ ਬਹੁਤ ਵੱਡਾ ਕੰਮ ਕਰੂਗੀ। ਆਉਣ ਵਾਲਾ ਜਿਹੜਾ ਪੰਜਾਬ ਹੈ ਉਹ ਇੱਕ ਬੌਧਿਕ ਵਿਕਾਸ ਤੌਰ ਤੇ ਅੱਗੇ ਵਧੂਗਾ। ਜ਼ਰੂਰੀ ਹੈ ਕਿਉਂਕਿ ਅ, ਬਿਨਾਂ ਕਿਸੇ ਪੜ੍ਹਾਈ ਤੋਂ ਕੋਈ ਵੀ ਦੇਸ਼ ਤਰੱਕੀ ਨਹੀਂ ਕਰ ਸਕਦਾ। ਸੋ ਅੱਜ ਸਰਦਾਰ ਗੁਰਦਾਸ ਸਿੰਘ ਜੀ, ਉਹਦੀ ਸਮੁੱਚੀ ਟੀਮ ਇਸ ਵਧਾਈ ਦੇ ਪਾਤਰ ਹੈ ਕਿ ਸ਼ਾਨਦਾਰ ਜਿਹੜੀ ਪੜ੍ਹਾਈ ਹੈ ਇੱਥੇ ਹੁੰਦੀ ਹੈ ਤੇ ਬੱਚੇ ਹਰ ਵਕਤ ਕੋਈ ਕੋਈ ਮੈਰਿਟ ਤੇ ਆਉਂਦੇ ਨੇ, ਇਹ ਵਧੀਆ ਗੱਲ ਹੈ। ਔਰ ਖੁਦ ਸਟੇਟ ਅਵਾਰਡੀ ਨੇ ਗੁਰਦਾਸ ਸਿੰਘ, ਸਾਨੂੰ ਇਸ ਗੱਲ ਤੇ ਹੀ ਮਾਣ ਹੈ।
ਅੱਜ ਜੋ ਇਸ ਸਕੂਲ ਦੇ ਦੁਆਰਾ ਸਰਕਾਰੀ ਹਾਈ ਸਕੂਲ ਦੋਦੜਾ ਵੱਲੋਂ ਉਮੰਗ ਦੋ ਹਜ਼ਾਰ ਪੱਚੀ ਦੇ ਨਾਮ ਦੇ ਤਹਿਤ ਐਨੂਅਲ ਫੰਕਸ਼ਨ ਕਰਾਇਆ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਬੱਚਿਆਂ ਦੁਆਰਾ ਵੱਖ-ਵੱਖ ਵੰਨਗੀਆਂ ਜੋ ਪੇਸ਼ ਕੀਤੀਆਂ ਗਈਆਂ ਔਰ ਇਸ ਦੇ ਵਿੱਚ ਪਿਛਲੇ ਸਾਲ ਦੇ ਦੌਰਾਨ ਬੱਚੇ ਅ, ਵੱਖ-ਵੱਖ ਖੇਤਰਾਂ ਦੇ ਵਿੱਚ ਬੱਚਿਆਂ ਦੁਆਰਾ ਜੋ ਵਧੀਆ ਪ੍ਰਾਪਤੀ ਕਰਨ ਵਾਲੇ ਵਿਦਿਆਰਥੀ ਸੀ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ। ਔਰ ਇਸ ਸਕੂਲ ਦੇ ਬਾਰੇ ਚ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਉਹ ਫੈਸਿਲਿਟੀ ਹੈ ਜੋ ਕਿਸੇ ਵੀ ਪ੍ਰਾਈਵੇਟ ਸਕੂਲ ਨਾਲੋਂ ਵੱਧ ਹੈ ਤੇ ਇੱਥੋਂ ਦਾ ਸਟਾਫ ਹੈ ਜੋ ਇਸ ਦਾ ਮੁਖੀ ਸਰਦਾਰ ਗੁਰਦਾਸ ਸਿੰਘ ਔਰ ਇੱਥੋਂ ਦਾ ਬਹੁਤ ਹੀ ਜੋ ਮਿਹਨਤੀ ਸਟਾਫ ਹੈ, ਉਹਨਾਂ ਦੇ ਬਦੌਲਤ, ਉਹਨਾਂ ਦੇ ਕੰਮਕਾਰ ਦੇ ਬਦੌਲਤ ਇਸ ਸਕੂਲ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਪ੍ਰਾਪਤੀ ਕਰਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਜ਼ਿਲ੍ਹੇ ਦੇ ਅ, ਸਕੂਲਾਂ ਦੇ ਨਾਲੋਂ ਕਾਫੀ ਜ਼ਿਆਦਾ ਹੈ। ਇਸ ਦੇ ਵਿੱਚ ਇਹਨਾਂ ਦੇ ਐਨਐਮਐਮਐਸ ਔਰ ਪੀਐਸਟੀਐਸਸੀ ਔਰ ਜੋ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲੇ ਲਈ ਬਹੁਤ ਸਾਰੇ ਵਿਦਿਆਰਥੀ ਗਏ ਹਨ। ਸੋ ਇਸ ਸਕੂਲ ਦੀਆਂ ਜੋ ਅਸਧਾਰਨ ਪ੍ਰਾਪਤੀਆਂ ਹਨ, ਜੋ ਇੱਥੋਂ ਦੇ ਸਟਾਫ ਔਰ ਇੱਥੋਂ ਦੇ ਹੈੱਡ ਦੇ ਜੋ ਅ, ਸਾਰੀ ਮਿਹਨਤ ਹੈ, ਉਹ ਤੁਹਾਨੂੰ ਸਭ ਨੂੰ ਦੇਖਣ ਨੂੰ ਮਿਲੀ ਹੈ ਅੱਜ।
ਅ, ਬਹੁਤ ਵਧੀਆ ਲੱਗਿਆ ਜਦੋਂ ਵੀ ਕਿਸੇ ਸਰਕਾਰੀ ਸਕੂਲ 'ਚ ਆਉਂਦੇ ਆ। ਤੁਸੀਂ ਦੇਖਿਆ ਹੋਊਗਾ ਤਿੰਨ ਸਾਲ ਪਹਿਲਾਂ ਦਾ ਵੀ ਤੇ ਹੁਣ ਦਾ ਵੀ ਜ਼ਮੀਨ ਅਸਮਾਨ ਦਾ ਫਰਕ ਹੈ ਵੀ ਹਰੇਕ ਸਕੂਲ 'ਚ ਜਿਹੜਾ ਅ, ਵਧੀਆ ਬਣੇ ਨੇ, ਵਧੀਆ ਰੂਮ ਬਣੇ ਨੇ ਤੇ ਜਿਹੜੇ ਸਟੂਡੈਂਟ ਨੇ ਅ, ਦੋਦੜੇ ਦਾ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਪ੍ਰਾਈਵੇਟ ਜਿਹੜੇ ਸਕੂਲ ਨੇ, ਉਹ ਛੱਡ ਕੇ ਵੀ ਬੱਚੇ ਅ, ਇੱਥੇ ਆ ਰਹੇ ਨੇ ਸਰਕਾਰੀ ਸਕੂਲ 'ਚ। ਇਸ ਕਰਕੇ ਗੁਰਦਾਸ ਜੀ ਬੜੀ ਮਿਹਨਤ ਕਰ ਰਹੇ ਨੇ, ਪ੍ਰਿੰਸੀਪਲ ਨੇ ਮੇਰੇ ਨਾਲ ਨਾਗਪਾਲ ਜੀ ਨੇ, ਇਹ ਸਿੱਖਿਆ ਕੋਆਰਡੀਨੇਟਰ ਨੇ ਅ, ਪੰਜਾਬ ਸਰਕਾਰ ਵੱਲੋਂ ਲਾਏ ਤੇ ਬੜਾ ਕਿਉਂਕਿ ਧਰਾਤਲ ਤੇ ਜ- ਅ, ਜਾ ਕੇ ਪੰਜਾਬ ਸਰਕਾਰ ਵੱਲੋਂ ਕੰਮ ਕੀਤਾ ਜਾ ਰਿਹਾ, ਜਿਹਦਾ ਨਤੀਜੇ ਆਉਣੇ ਤੁਸੀਂ ਦੇਖਦੇ ਹੋ ਹੁਣ ਸ਼ੁਰੂ ਹੋ ਗਏ, ਕਿਉਂਕਿ ਇਹ ਇੱਕ ਨਤੀਜੇ ਨੇ ਵੀ ਜੇ ਤੁਸੀਂ ਐਂ ਕਹਿ ਸਕਦੇ ਹੋ ਵੀ ਅ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਸਰਕਾਰੀ ਵੱਲ ਮੂੰਹ ਕੀਤਾ ਹੈ।